ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨ ਭੀਜੈ। ਜੇ ਬਦੀ ਕਰੇ ਤਾ ਤਸੂ ਨਾ ਛੀਜੈ। ਚੋਰ ਸਲਾਹੇ ਚੀਤ ਨ ਭੀਜੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਧਨਾਸਰੀ ਦੇ ਵਿੱਚ ਅੰਗ ਛੇ ਸੌ ਬਾਹਠ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਚੋਰ ਸਲਾਹੇ ਚੀਤ ਨ ਭੀਜੈ, ਅਰਥਾਤ ਕਿ ਜੇਕਰ ਕੋਈ ਚੋਰ ਵਿਅਕਤੀ ਉਸ ਹਰੀ ਪਰਮੇਸ਼ਰ ਦੀ ਸਲੋਤਾ ਵੀ ਕਰਨੀ ਕਰੇ, ਵਡਿਆਈ ਵੀ ਕਰਨੀ ਕਰੇ, ਤਾਂ ਫੇਰ ਵੀ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਜੀ ਦਾ ਚਿੱਤ ਕਦੇ ਭਿੱਜਦਾ ਨਹੀਂ, ਪ੍ਰਸੰਨ ਨਹੀਂ ਹੁੰਦਾ। ਕਹਿੰਦੇ ਜੇ ਬਦੀ ਕਰੇ ਤਾਂ ਤਸੂ ਨਾ ਛੀਜੈ। ਔਰ ਜੇਕਰ ਕੋਈ ਚੋਰ ਵਿਅਕਤੀ ਬਦੀ ਕਰਨੀ ਕਰੇ, ਭਾਵ ਕਿ ਹਰੀ ਪਰਮੇਸ਼ਰ ਜੀ ਦੀ ਨਿੰਦਿਆ ਕਰਨੀ ਕਰੇ, ਤਾਂ ਮਹਾਰਾਜ ਕਹਿੰਦੇ ਰੱਤੀ ਮਾਤਰ ਵੀ ਹਰੀ ਪਰਮੇਸ਼ਰ ਜੀ ਦਾ ਕੁਝ ਘਟਦਾ ਨਹੀਂ। ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਕੀ ਹਾਮਾ ਭਰੇ ਨਾ ਕੋਈ, ਅਰਥਾਤ ਕਿ ਭਾਈ ਕੋਈ ਵੀ ਹਰੀ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਚੋਰ ਦੀ ਹਾਮੀ ਨਹੀਂ ਭਰਦਾ, ਜਾਮਨੀ ਨਹੀਂ ਭਰਦਾ। ਕਿਉਂਕਿ ਮਹਾਰਾਜ ਕਹਿੰਦੇ ਚੋਰ ਕੀਆ ਚੰਗਾ ਕਿਉ ਹੋਏ, ਚੋਰ ਦੁਆਰਾ ਕੀਤਾ ਕੋਈ ਵੀ ਕੰਮ ਭਲਾ ਚੰਗਾ ਕਿਵੇਂ ਹੋ ਸਕਦਾ, ਭਾਵ ਕਿ ਹੋ ਹੀ ਨਹੀਂ ਸਕਦਾ। ਸੋ ਮਹਾਰਾਜ ਕਹਿੰਦੇ ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੂਝਿਆ ਸਚਿਆਰ। ਰਹਾਉ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਅਰਥਾਤ ਕਹੇ ਮੇਰੇ ਮਨਾ ਸੁਣ ਨਾ ਕਰ ਹੈ ਅੰਨਿਆ ਭਾਵ ਅਗਿਆਨੀਆਂ, ਕੁੱਤਿਆ ਭਾਵ ਲੋਭੀਆ, ਕੂੜਿਆਰ ਭਾਵ ਝੂਠਿਆ। ਕਹਿੰਦੇ ਬਿਨ ਬੋਲੇ ਬੂਝਿਆ ਸਚਿਆਰ, ਅਰਥਾਤ ਕਿ ਬਿਨਾਂ ਕੁਝ ਬੋਲਿਆ ਹੀ ਸਚਿਆਰਾ ਪੁਰਸ਼ ਮਹਾਰਾਜ ਕਹਿੰਦੇ ਬੁੱਝਿਆ ਜਾਂਦਾ ਹੈ, ਜਾਣਿਆ ਜਾਂਦਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਵਿੱਚ ਕਿਰਪਾ ਕਰਦੇ ਹਨ। ਕਹਿੰਦੇ ਚੋਰ ਸੁਆਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੋਗਾਣਾ। ਚੋਰ ਸੁਆਲਿਓ ਚੋਰ ਸਿਆਣਾ, ਅਰਥਾਤ ਕਿ ਚੋਰ ਜਿੰਨਾ ਮਰਜ਼ੀ ਸੋਹਣਾ ਵੀ ਕਿਉਂ ਨਾ ਹੋਵੇ, ਬੇਸ਼ੱਕ ਸਿਆਣਾ ਵੀ ਕਿਉਂ ਨਾ ਹੋਵੇ, ਪਰੰਤੂ ਮਹਾਰਾਜ ਕਹਿੰਦੇ ਖੋਟੇ ਕਾ ਮੁੱਲ ਏਕ ਦੁਗਾਣਾ, ਅਰਥਾਤ ਕਿ ਚੋਰ ਵਿਅਕਤੀ ਉਸ ਖੋਟੇ ਸਿੱਕੇ ਵਰਗਾ ਹੁੰਦਾ ਜਿਹਦਾ ਮੁੱਲ ਮਹਾਰਾਜ ਕਹਿੰਦੇ ਕੇਵਲ ਦੋ ਗੰਢੇ ਹੁੰਦਾ ਹੈ ਜਾਂ ਫਿਰ ਕੇਵਲ ਇੱਕ ਦਮੜੀ ਮਾਤਰ ਹੁੰਦਾ ਹੈ। ਕਹਿੰਦੇ ਜੇ ਸਾਥ ਰਖੀਆ ਦੀਜਾ ਰਲਾਏ, ਜਾ ਪਰਖੀਆ ਖੋਟਾ ਹੋਏ ਜਾਏ।
ਜੇ ਸਾਥ ਰਖੀਐ ਦੀਜੈ ਰਲਾਏ। ਜੇਕਰ ਮਹਾਰਾਜ ਕਹਿੰਦੇ ਕਿਸੇ ਖੋਟੇ ਸਿੱਕੇ ਨੂੰ ਖਰੇ ਸਿੱਕਿਆਂ ਦੇ ਨਾਲ ਰੱਖ ਦੇਵੀਏ ਔਰ ਉਹਨਾਂ ਦੇ ਵਿੱਚ ਰਲਾ ਵੀ ਦੇਵੀਏ, ਤਾਂ ਮਹਾਰਾਜ ਕਹਿੰਦੇ ਜਾ ਪਰਖੀਐ ਖੋਟਾ ਹੋਏ ਜਾਏ। ਜਦੋਂ ਫੇਰ ਸਿੱਕਿਆਂ ਨੂੰ ਪਰਖਿਆ ਜਾਂਦਾ ਤਾਂ ਮਹਾਰਾਜ ਕਹਿੰਦੇ ਜਿਹੜਾ ਖੋਟਾ ਸਿੱਕਾ ਉਹ ਖੋਟਾ ਹੀ ਸਿੱਧ ਹੋ ਜਾਂਦਾ। ਕਹਿਣ ਤੋਂ ਭਾਵ ਹੈ ਕਿ ਜੇਕਰ ਕੋਈ ਮਨਮੁਖ ਗੁਰਮੁਖਾਂ ਦੇ ਵਿੱਚ ਲੁੱਕ ਕੇ ਬਹਿ ਜਾਵੇ ਤੇ ਜਦੋਂ ਮਹਾਰਾਜ ਪਰਖਦੇ ਹਨ ਤੇ ਜਿਹੜਾ ਮਨਮੁਖ ਹੈ ਉਹ ਮਨਮੁਖ ਹੀ ਸਾਬਤ ਹੋ ਜਾਂਦਾ ਹੈ, ਸਿੱਧ ਹੋ ਜਾਂਦਾ ਹੈ। ਕਹਿੰਦੇ ਜੈਸਾ ਕਰੇ ਸੋ ਤੈਸਾ ਪਾਵੈ, ਆਪ ਬੀਜ ਆਪੇ ਹੀ ਖਾਵੈ। ਜੈਸਾ ਕਰੇ ਸੋ ਤੈਸਾ ਪਾਵੈ। ਜਿਸ ਤਰ੍ਹਾਂ ਦੇ ਕੋਈ ਵੀ ਜੀਵ ਕਰਮ ਕਰਦਾ ਹੈ ਉਸੇ ਤਰ੍ਹਾਂ ਦਾ ਹੀ ਫਲ ਪਾਉਣਾ ਕਰਦਾ ਹੈ। ਆਪ ਬੀਜ ਆਪੇ ਹੀ ਖਾਵੈ। ਤੇ ਹਰ ਇੱਕ ਜੀਵ ਆਪ ਹੀ ਕਰਮਾਂ ਰੂਪੀ ਬੀਜ ਨੂੰ ਬੀਜ ਕੇ ਉਹਨਾਂ ਦੇ ਫਲ ਨੂੰ ਵੀ ਆਪ ਹੀ ਭੋਗਣਾ ਕਰਦਾ ਹੈ, ਖਾਣਾ ਕਰਦਾ ਹੈ। ਕਹਿੰਦੇ ਜੇ ਵਡਿਆਈਆਂ ਆਪੇ ਖਾਏ, ਜੇਹੀ ਸੁਰਤ ਤੇਹਾ ਰਾਹ ਜਾਏ। ਜੇ ਵਡਿਆਈਆਂ ਆਪੇ ਖਾਏ, ਅਰਥਾਤ ਕਿ ਜੇਕਰ ਕੋਈ ਵਿਅਕਤੀ ਆਪ ਹੀ ਆਪਣੀਆਂ ਵਡਿਆਈਆਂ ਕਰਵਾ ਕੇ, ਆਪਣੀਆਂ ਖੁਸ਼ਾਮਦਾਂ ਕਰਵਾ ਕੇ ਉਸ ਦੇ ਸਵਾਦ ਨੂੰ ਖਾਣਾ ਕਰੇ, ਭੋਗਣਾ ਕਰੇ, ਤਾਂ ਮਹਾਰਾਜ ਕਹਿੰਦੇ ਇਸ ਦਾ ਉਸ ਨੂੰ ਕੋਈ ਬਾਹਲਾ ਲਾਭ ਮਿਲਣੇ ਵਾਲਾ ਨਹੀਂ। ਕਿਉਂਕਿ ਮਹਾਰਾਜ ਕਹਿੰਦੇ ਜੇਹੀ ਸੁਰਤ ਤੇਹਾ ਰਾਹ ਜਾਏ, ਅਰਥਾਤ ਕਿ ਜਿਸ ਤਰ੍ਹਾਂ ਦੀ ਕਿਸੇ ਜੀਵ ਦੀ ਕੋਈ ਸੁਰਤੀ ਹੁੰਦੀ ਹੈ, ਮਹਾਰਾਜ ਕਹਿੰਦੇ ਉਸੇ ਤਰ੍ਹਾਂ ਦੇ ਰਾਹ 'ਤੇ ਹੀ ਪੈ ਜਾਂਦੀ ਹੈ, ਉਸੇ ਤਰ੍ਹਾਂ ਦੇ ਰਾਹ 'ਤੇ ਹੀ ਤੁਰਨਾ ਕਰਦੀ ਹੈ। ਕਹਿੰਦੇ ਜੇ ਸੌ ਕੂੜੀਆ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਜੇ ਸੌ ਕੂੜੀਆ ਕੂੜ ਕਬਾੜ, ਅਰਥਾਤ ਕਿ ਜੇਕਰ ਚਾਹੇ ਸੈਂਕੜੇ ਵੀ ਮਹਾਰਾਜ ਕਹਿੰਦੇ ਕੂੜੀਆ ਅਰਥਾਤ ਬੁਰਿਆਈਆਂ ਹੋਣ, ਤਾਂ ਉਹ ਮਹਾਰਾਜ ਕਹਿੰਦੇ ਕੂੜ ਕਬਾੜ ਹੀ ਰਹਿੰਦਾ ਹੈ, ਝੂਠ ਦਾ ਪਲੰਦਾ ਹੀ ਰਹਿੰਦਾ ਹੈ, ਬੁਰਿਆਈਆਂ ਹੀ ਰਹਿੰਦੀਆਂ ਹਨ। ਭਾਵੈ ਸਭ ਆਖੋ ਸੰਸਾਰ, ਅਰਥਾਤ ਕਿ ਭਾਵੇਂ ਸਾਰਾ ਸੰਸਾਰ ਪਿਆ ਉਹਨਾਂ ਦੀ ਹਮਾਇਤ ਕਰੇ, ਪਰੰਤੂ ਮਹਾਰਾਜ ਕਹਿੰਦੇ ਕੂੜ ਕਦੇ ਸੱਚ ਨਹੀਂ ਬਣ ਜਾਂਦਾ। ਕਹਿੰਦੇ ਤੁਧ ਭਾਵੈ ਅੱਧੀ ਪਰਵਾਣਾ, ਨਾਨਕ ਜਾਣੈ ਜਾਣ ਸੁਜਾਣਾ। ਤੁਧ ਭਾਵੈ ਅੱਧੀ ਪਰਵਾਣ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਜੇ ਤੁਹਾਡਾ ਭਾਣਾ ਹੋਵੇ, ਤੁਹਾਡੀ ਮੌਜ ਹੋਵੇ, ਤਾਂ ਮਹਾਰਾਜ ਜੀ ਅੱਧੀ ਮਰਜ਼ਾਦਾ ਵੀ ਤੁਹਾਨੂੰ ਪ੍ਰਵਾਨ ਹੋ ਜਾਂਦੀ ਹੈ, ਅਧੂਰੀ ਭਗਤੀ ਵੀ ਤੁਹਾਨੂੰ ਪ੍ਰਵਾਨ ਹੋ ਜਾਂਦੀ ਹੈ। ਜਾਂ ਫਿਰ ਇੱਥੇ ਪਾਠ ਅਤੀ ਵੀ ਕੀਤਾ ਜਾਂਦਾ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਜੇ ਤੁਹਾਡਾ ਭਾਣਾ ਹੋਵੇ ਤਾਂ ਅਕਲ ਮੱਤ ਜਾਂ ਬੁੱਧੀ ਤੋਂ ਹੋਣਾ ਵਿਅਕਤੀ ਵੀ ਪ੍ਰਵਾਨ ਹੋ ਜਾਂਦਾ ਹੈ। ਕਹਿੰਦੇ ਨਾਨਕ ਜਾਣੈ ਜਾਣ ਸੁਜਾਣਾ।
ਨਾਨਕ ਜਾਣੈ ਜਾਣ ਸੁਜਾਣ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰਦੇ ਹਨ ਕਿ ਉਹ ਸੁਜਾਨ ਅਰਥਾਤ ਜਾਣੀ ਜਾਣ ਪਰਮੇਸ਼ਰ ਸਾਰਾ ਕੁਝ ਹੀ ਜਾਣਦਾ ਹੈ ਭਾਈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪਹਿਲਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੈ ਇਆਣਾ। ਕਾਇਆ ਕਾਗਦ ਮਨ ਪਰਵਾਣਾ ਅਰਥਾਤ ਕਿ ਸਾਡੀ ਕਾਇਆ ਜਾਂ ਦੇਹੀ ਅਸਲ ਦੇ ਵਿੱਚ ਕਾਗਜ਼ ਹੈ ਅਤੇ ਮਨ ਇਸ ਦੇ ਉੱਪਰ ਪਰਵਾਨਾ ਜਾਂ ਲਿਖਿਆ ਹੋਇਆ ਹੁਕਮ ਹੈ, ਮੋਹਰ ਹੈ ਪਰਮੇਸ਼ਰ ਜੀ ਦੀ। ਕਹਿੰਦੇ ਸਿਰ ਕੇ ਲੇਖ ਨਾ ਪੜੈ ਇਆਣਾ ਅਰਥਾਤ ਕਿ ਅਣਜਾਣ ਵਿਅਕਤੀ ਜਿਹੜਾ ਹੈ ਉਹ ਆਪਣੇ ਸਿਰ ਦੇ ਉੱਪਰ ਲਿਖੇ ਹੋਏ ਪਰਮੇਸ਼ਰ ਦੁਆਰਾ ਲੇਖਾਂ ਨੂੰ ਪੜ੍ਹਨਾ ਨਹੀਂ ਕਰਦਾ, ਜਾਣਨਾ ਨਹੀਂ ਕਰਦਾ। ਕਹਿੰਦੇ ਦਰਗਾਹ ਘੜੀਆ ਤੀਨੇ ਲੇਖ, ਖੋਟਾ ਕਾਮ ਨ ਆਵੈ ਵੇਖ। ਦਰਗਾਹ ਘੜੀਆ ਤੀਨੇ ਲੇਖ ਅਰਥਾਤ ਕਿ ਜੀਵਾਂ ਰੂਪੀ ਸਿੱਕਿਆਂ ਦੇ ਉੱਪਰ ਹਰੀ ਪਰਮੇਸ਼ਰ ਜੀ ਦੀ ਦਰਗਾਹ ਦੇ ਵਿੱਚ ਤਿੰਨ ਤਰ੍ਹਾਂ ਦੇ ਲੇਖ ਘੜੇ ਜਾਂਦੇ ਹਨ, ਤਿੰਨ ਤਰ੍ਹਾਂ ਦੇ ਹੁਕਮ ਉਕਰੇ ਜਾਂਦੇ ਹਨ, ਰਜੋਗੁਣੀ, ਤਮੋਗੁਣੀ, ਸਤੋਗੁਣੀ। ਔਰ ਮਹਾਰਾਜ ਕਹਿੰਦੇ ਖੋਟਾ ਕਾਮ ਨਾ ਆਵੈ ਵੇਖ। ਤੇ ਇਹ ਗੱਲ ਵੇਖਣੀ ਕਰੋ ਕਿ ਮਹਾਰਾਜ ਕਹਿੰਦੇ ਖੋਟਾ ਸਿੱਕਾ ਕਿਸੇ ਵੀ ਕੰਮ ਨਹੀਂ ਆਉਂਦਾ। ਕਹਿੰਦੇ ਨਾਨਕ ਜੇ ਵਿੱਚ ਰੂਪਾ ਹੋਏ, ਖਰਾ ਖਰਾ ਆਖੈ ਸਭ ਕੋਏ। ਰਹਾਉ। ਨਾਨਕ ਜੇ ਵਿੱਚ ਰੂਪਾ ਹੋਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜੇ ਜੀਵਾਂ ਰੂਪੀ ਸਿੱਕਿਆਂ ਦੇ ਵਿੱਚ ਨਾਮ ਰੂਪੀ ਰੂਪਾ ਅਰਥਾਤ ਚਾਂਦੀ ਹੋਵੇ ਤਾਂ ਮਹਾਰਾਜ ਕਹਿੰਦੇ ਸਾਰੇ ਖਰਾ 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 ਕਹਿੰਦੇ ਹਨ, ਫਿਰ ਗੁਰਮੁਖਾਂ ਦੀ ਵਡਿਆਈ ਕਰਦੇ ਹਨ ਸਾਰੇ, ਜੇ ਨਾਮ ਪੱਲੇ ਹੋਵੇ ਤਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆ ਘਾਏ। ਆਪਣੇ ਸਮਕਾਲੀ ਸਮੇਂ ਦੇ ਵਿੱਚ ਜਿਹੜੀਆਂ ਧਾਰਮਿਕ ਪ੍ਰਸਥਿਤੀਆਂ ਸਨ ਉਹਨਾਂ ਦਾ ਜ਼ਿਕਰ ਕਰਦੇ ਆ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਕਾਜੀ ਸਨ ਉਹ ਕੂੜ ਬੋਲ ਕੇ, ਝੂਠ ਬੋਲ ਕੇ ਅਰਥਾਤ ਝੂਠੇ ਫੈਸਲੇ ਕਰਕੇ ਵੱਢੀ ਰੂਪ ਮੈਲ ਖਾਂਦੇ ਸਨ। ਕਹਿੰਦੇ ਬ੍ਰਾਹਮਣ ਨਾਵੈ ਜੀਆ ਘਾਏ, ਤੇ ਜਿਹੜੇ ਬ੍ਰਾਹਮਣ ਸਨ ਸਨਾਤਨੀ ਧਰਮਾਂ ਦੇ ਨੁਮਾਇੰਦੇ, ਮਹਾਰਾਜ ਕਹਿੰਦੇ ਉਹ ਜੀਆ ਘਾਤ ਕਰਕੇ, ਪਾਪ ਕਰਕੇ, ਅੱਤਿਆਚਾਰ ਜਾਂ ਜ਼ੁਲਮ ਕਰਕੇ ਤੀਰਥਾਂ 'ਤੇ ਨਹਾਉਣ ਦੇ ਲਈ ਤੁਰ ਜਾਂਦੇ ਸਨ। ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ।
ਤੇ ਜਿਹੜੇ ਜੋਗੀ ਸਨ ਉਸ ਵਕਤ ਮਹਾਰਾਜ ਕਹਿੰਦੇ ਉਹਨਾਂ ਨੂੰ ਜੀਵਨ ਦੀ ਜੁਗਤੀ ਨਹੀਂ ਆਈ, ਉਹ ਅੰਨ੍ਹੇ ਅਰਥਾਤ ਅਗਿਆਨੀ ਸਨ। ਸੋ ਇਸ ਕਰਕੇ ਭਾਈ ਤਿੰਨਾਂ ਧਰਮਾਂ ਦੇ ਜਿਹੜੇ ਨੁਮਾਇੰਦੇ ਸਨ ਉਹ ਬਰਬਾਦੀ ਦਾ ਮੁੱਢ ਸਨ, ਉਜਾੜੇ ਦਾ ਬੰਨ ਸਨ। ਮਹਾਰਾਜ ਕਹਿੰਦੇ ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਸੋ ਜੋਗੀ ਜੋ ਜੁਗਤ ਪਛਾਣੈ, ਅਰਥਾਤ ਕਿ ਅਸਲ ਦੇ ਵਿੱਚ ਜੋਗੀ ਉਹੀ ਹੈ ਜਿਹੜਾ ਜੀਵਨ ਦੀ ਜੁਗਤੀ ਨੂੰ ਪਛਾਣਦਾ ਹੈ। ਔਰ ਗੁਰ ਪ੍ਰਸਾਦੀ ਏਕੋ ਜਾਣੈ, ਅਰਥਾਤ ਕਿ ਆਪਣੇ ਗੁਰੂ ਮਹਾਰਾਜ ਜੀਆਂ ਦੀ ਪ੍ਰਸਾਦ ਅਰਥਾਤ ਕਿਰਪਾ ਦੇ ਸਦਕਾ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਾਣਨਾ ਕਰਦਾ ਹੈ। ਕਹਿੰਦੇ ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਕਾਜੀ ਸੋ ਜੋ ਉਲਟੀ ਕਰੈ, ਮਹਾਰਾਜ ਕਹਿੰਦੇ ਕਾਜੀ ਵੀ ਅਸਲ ਦੇ ਵਿੱਚ ਉਹ ਹੈ ਜਿਹੜਾ ਆਪਣੀ ਸੁਰਤੀ ਬਿਰਤੀ ਨੂੰ ਸੰਸਾਰ ਵਾਲੇ ਬੰਨਿਓ, ਮਾਇਆ ਵਾਲੇ ਬੰਨਿਓ ਉਲਟਾਉਣਾ ਕਰਦਾ ਹੈ। ਔਰ ਗੁਰ ਪ੍ਰਸਾਦੀ ਜੀਵਤ ਮਰੈ, ਆਪਣੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜੀਵਤ ਭਾ ਤੋਂ ਹਉਮੈ ਹੰਕਾਰ ਵਾਲੇ ਬੰਨਿਓ ਮਰਨਾ ਕਰਦਾ ਹੈ। ਕਹਿੰਦੇ ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਅਰਥਾਤ ਕਿ ਅਸਲ ਦੇ ਵਿੱਚ ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਹੈ। ਔਰ ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਆਪ ਤਰੈ ਸਗਲੇ ਕੁਲ ਤਾਰੈ, ਆਪ ਤਰਦਾ ਹੈ ਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਤਾਰ ਲੈਂਦਾ ਹੈ। ਕਹਿੰਦੇ ਦਾਨਿਸ਼ਮੰਦ ਸੋਈ ਦਿਲ ਧੋਵੈ, ਮੁਸਲਮਾਨ ਸੋਈ ਮਲ ਖੋਵੈ। ਦਾਨਿਸ਼ਮੰਦ ਸੋਈ ਦਿਲ ਧੋਵੈ, ਅਰਥਾਤ ਕਿ ਅਸਲ ਦੇ ਵਿੱਚ ਅਕਲਮੰਦ ਉਹੀ ਹੈ, ਦਾਨਿਸ਼ਮੰਦ ਉਹੀ ਹੈ ਜਿਹੜਾ ਸਰੀਰ ਦੀ ਬਜਾਏ ਆਪਣੇ ਦਿਲ ਨੂੰ, ਆਪਣੇ ਮਨ ਨੂੰ ਧੋਣਾ ਕਰਦਾ ਹੈ। ਔਰ ਮਹਾਰਾਜ ਕਹਿੰਦਾ ਮੁਸਲਮਾਨ ਸੋਈ ਮਲ ਖੋਵੈ, ਔਰ ਮੁਸਲਮਾਨ ਵੀ ਉਹੀ ਹੈ ਅਸਲੀ ਜਿਹੜਾ ਆਪਣੇ ਮਨ ਦੀ ਮੈਲ ਨੂੰ ਗਵਾਉਣਾ ਕਰਦਾ ਹੈ। ਕਹਿੰਦੇ ਪੜ੍ਹਿਆ ਬੂਝਾ ਸੋ ਪਰਵਾਣ, ਜਿਸ ਸਿਰ ਦਰਗਾਹ ਕਾ ਨਿਸ਼ਾਨ। ਪੜ੍ਹਿਆ ਬੂਝਾ ਸੋ ਪਰਵਾਣ, ਅਰਥਾਤ ਕਿ ਕੇਵਲ ਉਹੀ ਪੜ੍ਹਿਆ ਪ੍ਰਵਾਨ ਪਾਤਸ਼ਾਹ ਜੀ ਨੂੰ ਜਿਹੜਾ ਪੜ੍ਹਾਈ ਦੇ ਵਿੱਚੋਂ ਪਰਮਾਰਥ ਦੀ ਗੱਲ ਨੂੰ ਬੁੱਝਣਾ ਕਰਦਾ ਹੈ, ਤੱਤ ਨੂੰ ਬੁੱਝਣਾ ਕਰਦਾ ਹੈ। ਔਰ ਮਹਾਰਾਜ ਕਹਿੰਦੇ ਜਿਸ ਸਿਰ ਦਰਗਾਹ ਕਾ ਨਿਸ਼ਾਨ, ਜਿਹਦੇ ਸਿਰ ਦੇ ਉੱਪਰ ਹਰੀ ਪਰਮੇਸ਼ਰ ਜੀ ਦੀ ਦਰਗਾਹ ਦੀ ਪ੍ਰਵਾਨਗੀ ਦਾ ਨਿਸ਼ਾਨ ਪਿਆ ਹੋਵੇ, ਉਹਦੀ ਕਿਰਪਾ ਦਾ ਨਿਸ਼ਾਨ ਪੈ ਜਾਵੇ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਧਨਾਸਰੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢਬ।
ਥਾ ਨਸ਼ਟ ਜਗ ਭਰਿਸ਼ਟ ਹੋਏ, ਡੂਬਤਾ ਇਵ ਜਗ। ਕਾਲ ਨਾਹੀ ਜੋਗ ਨਾਹੀ, ਅਰਥਾਤ ਕਿ ਨਾ ਤੇ ਹੁਣ ਜੋਗ ਵਰਗੀਆਂ ਕਠਿਨ ਵਿਧੀਆਂ ਦਾ ਮਹਾਰਾਜ ਕਹਿੰਦੇ ਕਾਲ ਅਰਥਾਤ ਕਿ ਸਮਾਂ ਹੀ ਰਹਿ ਗਿਆ। ਨਾ ਹੀ ਸੱਤ ਕਾ ਢੱਬ, ਤੇ ਮਹਾਰਾਜ ਕਹਿੰਦੇ ਨਾ ਹੁਣ ਕਲਯੁੱਗ ਦੇ ਵਿੱਚ ਭਾਈ ਸਤਵਾਦੀ ਜੀਵਨ ਜਿਉਣ ਦਾ ਕੋਈ ਢੱਬ ਅਰਥਾਤ ਢੰਗ ਤਰੀਕਾ ਹੀ ਰਹਿ ਗਿਆ। ਕਹਿੰਦੇ ਥਾ ਨਸ਼ਟ ਜਗ ਭਰਿਸ਼ਟ ਹੋਏ, ਡੂਬਤਾ ਇਵ ਜਗ। ਥਾ ਨਸ਼ਟ ਜਗ ਭਰਿਸ਼ਟ ਹੋਏ, ਮਹਾਰਾਜ ਕਹਿੰਦੇ ਜਗਤ ਦੇ ਵਿੱਚ ਜਿਹੜੇ ਥਾਂ ਨਸ਼ਟ ਭਾਵ ਕਿ ਇਸ਼ਟ ਅਸਥਾਨ ਹਨ, ਧਰਮ ਸਥਾਨ ਹਨ, ਉਹ ਭ੍ਰਿਸ਼ਟ ਹੋ ਚੁੱਕੇ ਹਨ। ਅਤੇ ਡੂਬਤਾ ਇਵ ਜਗ, ਅਰਥਾਤ ਕਿ ਇਸ ਤਰੀਕੇ ਦੇ ਨਾਲ ਸਾਰਾ ਜਗਤ ਡੁੱਬ ਰਿਹਾ ਹੈ, ਸੰਸਾਰ ਡੁੱਬ ਰਿਹਾ ਹੈ। ਕਹਿੰਦੇ ਕਲ ਮਹਿ ਰਾਮ ਨਾਮ ਸਾਰ, ਅੱਖੀ ਤਾਂ ਮੀਟਾ ਨਾਕ ਪਕੜੈ, ਠੱਗਣ ਕੋ ਸੰਸਾਰ। ਰਹਾਉ। ਕਲ ਮਹਿ ਰਾਮ ਨਾਮ ਸਾਰ, ਭਾਈ ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਰਮੇ ਰਾਮ ਦਾ ਨਾਮ ਹੀ ਸ੍ਰੇਸ਼ਟ ਹੈ, ਉੱਤਮ ਹੈ, ਵਧੀਆ ਹੈ। ਪਰੰਤੂ ਇੱਕ ਪਖੰਡੀ ਬ੍ਰਾਹਮਣ ਜਿਸ ਦੇ ਪਰਥਾਏ ਮਹਾਰਾਜ ਨੇ ਬਚਨ ਉਚਾਰਨ ਕੀਤਾ, ਉਹ ਕੀ ਕਰਦਾ ਸੀ? ਮਹਾਰਾਜ ਕਹਿੰਦੇ ਅੱਖੀ ਤਾਂ ਮੀਟਾ ਨਾਕ ਪਕੜੈ, ਠੱਗਣ ਕੋ ਸੰਸਾਰ। ਰਹਾਉ। ਕਦੇ ਤੇ ਹੱਥ ਦੇ ਨਾਲ ਆਪਣੀਆਂ ਅੱਖਾਂ ਨੂੰ ਮੀਟਣਾ ਕਰਦਾ ਹੈ, ਕਦੇ ਮਹਾਰਾਜ ਕਹਿੰਦੇ ਆਪਣੀ ਆਂਟ ਅਥਵਾ ਚੁੰਡੀ ਦੇ ਨਾਲ, ਚੁਟਕੀ ਦੇ ਨਾਲ ਨੱਕ ਨੂੰ ਪਕੜਨਾ ਕਰਦਾ ਹੈ। ਕਾਹਦੇ ਲਈ? ਕੇਵਲ ਮਹਾਰਾਜ ਕਹਿੰਦੇ ਠੱਗਣ ਕੋ ਸੰਸਾਰ, ਸੰਸਾਰ ਨੂੰ ਠੱਗਣ ਮਾਤਰ ਦੇ ਲਈ, ਲੁੱਟਣ ਦੇ ਲਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਂਟ ਸੇਤੀ ਨਾਕ ਪਕੜੈ, ਸੂਝ ਤੇ ਤਿਨ ਲੋ, ਮਗਰ ਪਾਛਾ ਕਛ ਨਾ ਸੂਝੈ, ਇਹੋ ਪਦਮ ਅਲੋ। ਆਂਟ ਸੇਤੀ ਨਾਕ ਪਕੜੈ, ਆਂਟ ਕਹਿੰਦੇ ਨੇ ਅੰਗੂਠਾ, ਔਰ ਅੰਗੂਠੇ ਦੇ ਨਾਲ ਦੀ ਇੱਕ ਜਾਂ ਦੋ ਉਂਗਲਾਂ ਨੂੰ, ਚੁਟਕੀ ਨੂੰ। ਮਹਾਰਾਜ ਕਹਿੰਦੇ ਉਹ ਆਪਣੀ ਚੁਟਕੀ ਦੇ ਨਾਲ ਆਪਣੇ ਨੱਕ ਨੂੰ ਪਕੜਨਾ ਕਰਦਾ ਸੀ ਔਰ ਲੋਕਾਂ ਨੂੰ ਕੀ ਦਾਅਵਾ ਕਰਦਾ ਸੀ? ਸੂਝ ਤੇ ਤਿੰਨ ਲੋ, ਲੋਕਾਂ ਨੂੰ ਕਹਿੰਦਾ ਸੀ ਮੈਨੂੰ ਤਿੰਨਾਂ ਲੋਕਾਂ ਦੀ ਸੋਝੀ ਆ, ਤਰਲੋਕੀ ਦੀ ਸੋਝੀ ਆ, ਆਕਾਸ਼ ਲੋਕ, ਮਾਤ ਲੋਕ, ਪਤਾਲ ਲੋਕ ਦੀ ਸੋਝੀ, ਭਾਵ ਸਾਰੇ ਵਿਸ਼ਵ ਦੀ ਸੋਝੀ ਹੈ। ਪਰੰਤੂ ਮਹਾਰਾਜ ਕਹਿੰਦੇ ਮਗਰ ਪਾਛਾ ਕਛ ਨਾ ਸੂਝੈ, ਇਹੋ ਪਦਮ ਅਲੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਹਦੇ ਪਖੰਡ ਦਾ ਪਾਜ ਉਘੇੜਨ ਦੇ ਲਈ ਮਰਦਾਨਾ ਜੀ ਨੂੰ ਕਹਿ ਕੇ ਉਹਦਾ ਪੈਸਿਆਂ ਵਾਲਾ ਲੋਟਾ ਉਸਦੇ ਪਿੱਛੇ ਰਖਵਾ ਦਿੱਤਾ। ਜਦੋਂ ਉਸਨੇ ਅੱਖਾਂ ਖੋਲ੍ਹੀਆਂ ਤੇ ਖਫਾ ਹੋਇਆ, ਉਸਨੂੰ ਪਤਾ ਨਹੀਂ ਲੱਗਿਆ। ਮਹਾਰਾਜ ਕਹਿੰਦਾ ਮਗਰ ਪਾਤਸ਼ਾਹ ਕਛ ਨਾ ਸੂਝੈ, ਪਰੰਤੂ ਮਹਾਰਾਜ ਕਹਿੰਦੇ ਪੰਡਤ ਜੀ ਤੁਹਾਨੂੰ ਪਿੱਛੇ ਪਿਆ ਤੇ ਕੁਝ ਸੁੱਝਦਾ ਨਹੀਂ। ਇਹੋ ਪਦਮ ਅਲੋ, ਤੁਹਾਡਾ ਇਹ ਜਿਹੜਾ ਪਦਮ ਆਸਣ ਹੈ ਬੜਾ ਅਲੋਕਾਰ ਹੈ, ਬੜਾ ਵਚਿੱਤਰ ਹੈ, ਬੜਾ ਅਦਭੁਤ ਹੈ ਤੁਹਾਡਾ ਪਦਮ ਆਸਣ। ਉਹ ਪਦਮ ਆਸਣ ਲਾ ਕੇ ਬੈਠਾ ਹੋਇਆ ਸੀ। ਖੱਤਰੀਆ ਤਾ ਧਰਮ ਛੋਡਿਆ, ਮਲੇਸ਼ ਭਾਖਿਆ ਗਹੀ।
ਸ੍ਰਿਸ਼ਟ ਸਭ ਇਕ ਵਰਨ ਹੋਈ, ਧਰਮ ਕੀ ਗਤ ਰਹੀ। ਖੱਤਰੀਆ ਤਾਂ ਧਰਮ ਛੋਡਿਆ, ਅਰਥਾਤ ਕਿ ਖੱਤਰੀਆਂ ਨੇ ਵੀ ਆਪਣਾ ਸੂਰਮਗਤੀ ਵਾਲਾ ਧਰਮ ਛੱਡ ਦਿੱਤਾ। ਔਰ ਮਲੇਸ਼ ਭਾਖਿਆ ਗਹੀ। ਮੁਸਲਮਾਨਾਂ ਨੂੰ ਇੱਕ ਬੰਨੇ ਮਲੇਸ਼ ਦੱਸਦੇ ਸਨ, ਉਹਨਾਂ ਦੀ ਭਾਸ਼ਾ ਅਰਬੀ ਨੂੰ ਮਲੇਸ਼ ਭਾਖਿਆ ਕਹਿੰਦੇ ਸਨ। ਦੂਸਰੇ ਬੰਨੇ ਸਾਰੇ ਖੱਤਰੀਆਂ ਨੇ ਮਲੇਸ਼ ਭਾਖਿਆ ਗ੍ਰਹਿਣ ਕਰ ਲਈ, ਉਹਨਾਂ ਤੋਂ ਡਰਦਿਆਂ ਉਹਨਾਂ ਦੀ ਭਾਸ਼ਾ ਅਖਤਿਆਰ ਕਰ ਲਈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਹੀ ਇੱਕ ਵਰਨ ਹੋ ਗਈ, ਸ਼ੰਕਰ ਵਰਨ ਸ਼ੂਦਰ ਵਰਨ ਹੋ ਨਿਬੜੀ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਧਰਮ ਕੀ ਗਤ ਰਹੀ, ਧਰਮ ਦੀ ਮਰਜ਼ਾਦਾ ਜਾਂਦੀ ਰਹੀ। ਕਹਿੰਦੇ ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹਾ ਨਾਨਕ ਦਾਸ। ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਅਰਥਾਤ ਕਿ ਰਿਖੀਆਂ ਦੇ ਰਚੇ ਹੋਏ ਅੱਠ ਵਿਆਕਰਨਾਂ ਦੀ ਵਰਤੋਂ ਕਰਦਾ ਹੋਇਆ ਪੁਰਾਣਾਂ ਨੂੰ ਸੋਧਣਾ ਕਰਦਾ ਹੈ, ਪੁਰਾਣਾਂ ਦੀ ਘੋਖ ਕਰਨੀ ਕਰਦਾ ਹੈ ਅਤੇ ਵੇਦਾਂ ਦਾ ਵੀ ਅਭਿਆਸ ਕਰਦਾ ਹੈ। ਪਰੰਤੂ ਮਹਾਰਾਜ ਕਹਿੰਦੇ ਬਿਨ ਨਾਮ ਹਰ ਕੈ ਮੁਕਤ ਨਾਹੀ, ਕਹਾ ਨਾਨਕ ਦਾਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹਾ ਨਾਨਕ ਦਾਸ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਦਾਸ ਇਹ ਗੱਲ ਕਹਿਣਾ ਕਰਦੇ ਹਾਂ ਕਿ ਹਰੀ ਪਰਮੇਸ਼ਰ ਜੀ, ਇੱਕ ਤੁਹਾਡੇ ਨਾਮ ਤੋਂ ਬਗੈਰ ਇਹਨਾਂ ਸਾਰੇ ਕਰਮਾਂ ਕਾਂਡਾਂ, ਇਹਨਾਂ ਸਾਰੇ ਸਾਧਨਾਂ ਦੇ ਦੁਆਰਾ ਮੁਕਤੀ ਮਿਲਦੀ ਨਹੀਂ ਜੀ। ਕਹਿੰਦੇ ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੈ ਮੁਕਤ ਨਾਹੀ, ਕਹਾ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।